ਇਹਨਾਂ ਚੀਜ਼ਾਂ ਸਾਰੀਆਂ ਦੇ ਵਿੱਚ ਕੱਲ੍ਹ ਇੱਕ ਗੱਲਬਾਤ ਹੋਰ ਵੀ ਹੋਈ, ਇੱਕ ਹੋਰ ਵੀ ਮੁੱਦਾ ਛੋਹਿਆ ਗਿਆ, ਉਹ ਸੀਗਾ ਬਠਿੰਡੇ ਵਾਲੇ ਥਰਮਲ ਪਲਾਂਟ ਵਾਲਾ, ਝੀਲਾਂ ਕੋਲ ਵਾਲਾ ਥਰਮਲ ਪਲਾਂਟ। ਅਤੇ ਉਹਦੇ 'ਚ ਕੀ ਹੈ ਹੁਣ, ਕੋਈ ਉਹਦਾ ਵੀ ਕੋਈ ਨਿਬੜ ਨਿਬੇੜਾ ਹੋਊਗਾ ਕਿ ਉਹ ਜਿਵੇਂ ਰੱਬ ਦੇ ਘੱਗਰੇ ਕਹਿੰਦੇ ਹੁੰਦੇ ਆ ਵੀ ਉਹ ਉਵੇਂ ਹੀ ਖੜ੍ਹੇ ਰਹਿਣਗੇ ਜਾਂ ਉਹ ਕਿਤੇ ਯੂਟੀਲਾਈਜ਼ ਵੀ ਹੋਊਗਾ ਕੰਮ?
ਨਹੀਂ, ਦੇਖੋ, ਇਹਨਾਂ ਨੇ ਕੱਲ੍ਹ ਜੋ ਕੈਬਨਿਟ ਦੇ ਵਿੱਚ ਫੈਸਲਾ ਲਿਆ, ਆਪਾਂ ਕੱਢ ਲੈਂਦੇ ਹਾਂ, ਕਿਉਂਕਿ ਜਿਹੜਾ ਇਹ ਰਕਬਾ ਹੈ ਇਹਦਾ ਥਰਮਲ ਦਾ ਕਾਫੀ ਵੱਡਾ ਰਕਬਾ ਹੈ।
ਜੀ। ਥਰਮਲ ਦਾ ਜੀ ਵੱਡਾ ਰਕਮ ਹੈ, ਬਿਲਕੁਲ।
ਕਮਾਲ ਦੀ ਗੱਲ ਹੈ, ਅਸੀਂ ਇੱਕ ਵਾਰੀ ਇੱਕ ਅਫਸਰ ਕੋਲ ਗਏ, ਬਿਜਲੀ ਮਹਿਕਮੇ ਦਾ ਹੀ ਅਫਸਰ ਸੀਗਾ।
ਤੁਸੀਂ ਸ਼ਾਇਦ ਗੱਲ ਦੱਸੀ ਵੀ ਸੀ, ਮੈਨੂੰ ਥੋੜ੍ਹਾ ਥੋੜ੍ਹਾ ਚੇਤੇ ਆ ਰਿਹਾ ਇੱਥੋਂ ਹੀ।
ਹਾਂਜੀ ਹਾਂਜੀ, ਉਹਨੂੰ ਹੀ ਖੁਦ ਥਰਮਲ ਬਾਰੇ ਨਹੀਂ ਸੀ ਪਤਾ ਜਿੰਨਾ ਸਾਨੂੰ ਪਤਾ ਸੀਗਾ, ਕਿਉਂਕਿ ਆਪਾਂ ਇੱਥੋਂ ਦੇ ਜੰਮਪਲ ਹਾਂ ਅਤੇ ਮੇਨਲੀ ਇਹੀ ਥਰਮਲ ਸੀਗਾ ਨਾ ਬਠਿੰਡੇ ਦਾ, ਜਿਸਨੇ ਇਸ ਇਲਾਕੇ ਨੂੰ ਰੁਸ਼ਨਾਇਆ, ਤਰੱਕੀ ਯਾਫਤਾ ਕੀਤਾ।
ਜੀ। ਹੂੰ। ਜੀ। ਹੂੰ। ਬਿਲਕੁਲ। ਹੂੰ।
ਤਾਂ ਮੈਨੂੰ ਬੜਾ ਮਨ ਦੇ ਵਿੱਚ ਕਿਤੇ ਨਾ ਕਿਤੇ ਇਹ ਤਾਂ ਅਸੀਂ ਦੋਵੇਂ ਭਰਾ ਉਹਦੇ ਗੱਲ ਵੀ ਕਰੀ ਆਈਏ ਕਿ ਕਮਾਲ ਦੀ ਗੱਲ ਹੈ ਯਾਰ ਵੀ ਜਿਹੜੇ ਬੰਦੇ ਡਿਪਾਰਟਮੈਂਟ ਦੇ ਵਿੱਚ ਆਫਿਸਰ ਹੋ ਕੇ ਉਹਨਾਂ ਨੂੰ ਬੇਸਿਕ ਜਾਣਕਾਰੀ ਇਹਨਾਂ ਚੀਜ਼ਾਂ ਦੀ ਹੈ ਨਹੀਂ ਵੀ।
ਹੂੰ। ਆਫੀਸਰ ਹੋ ਕੇ ਵੀ ਨਹੀਂ ਆਪਦੇ ਡਿਪਾਰਟਮੈਂਟ ਬਾਰੇ ਨਹੀਂ ਪਤਾ ਹੁੰਦਾ। ਜੀ।
ਹੁਣ ਥਰਮਲ ਤਾਂ ਚਲੋ ਉਹ ਤਾਂ ਲੱਗ ਗਿਆ ਬਿੱਲੇ,
ਹੂੰ।
ਉਹ ਸਿਆਸਤ ਦੇ ਵਿੱਚ ਗਾਲਬ ਸਾਹਿਬ ਜਿਹੜੇ ਆ, ਉਦਾਸ ਚਿਮਨੀਆਂ ਚੋਂ ਧੂੰਆਂ ਕੱਢਾਂਗੇ ਜੀ, ਉਹ ਤੇ ਧੂੰਏ ਤਾਂ ਇਹ ਤਾਂ ਨਿਕਲ ਗਏ ਨਾ।
<laughs> ਜੀ। ਹੂੰ।
ਹੁਣ ਉੱਥੋਂ ਦੀ ਜਿਹੜੀ ਬੇਸ਼ਕੀਮਤੀ ਜ਼ਮੀਨ ਹੈ ਉਹਦੇ ਬਾਰੇ ਇਹਨਾਂ ਨੇ ਫੈਸਲੇ ਲਏ ਨੇ, ਠੀਕ ਹੈ ਜੀ।
ਹੂੰ।
ਉਹਨਾਂ ਨੂੰ ਆਪਾਂ ਪੜ੍ਹੀਏ ਜੇ ਤਾਂ ਇਹਨਾਂ ਨੇ ਕਿਹਾ ਕਿ ਥਰਮਲ ਪਾਵਰ ਪਲਾਂਟ ਜਿਹੜਾ ਬਠਿੰਡੇ ਦਾ 253 ਕਿੱਲੇ ਜ਼ਮੀਨ ਜਿਹੜੀ ਹੈ ਉਹ BDA ਨੂੰ ਦੇ ਦਿੱਤੀ ਇਹਨਾਂ ਨੇ, 250 ਕਿੱਲਾ ਕਹਿ ਲਓ।
ਜੀ। ਜੀ। ਹੂੰ ਹੂੰ।
BDA ਉਹੀ ਜਿੱਥੇ ਰੌਲਾ ਪਿਆ ਸੀ ਮਨਪ੍ਰੀਤ ਬਾਦਲ ਵਾਲੇ ਉਹ ਮਕਾਨ ਦਾ, ਕੋਠੀ ਦਾ।
ਫਿਰ ਮੁੜ ਮੁੜ ਕੇ ਰੌਲੇ 'ਚ।
ਹਾਂਜੀ, ਬਠਿੰਡਾ ਡਿਵੈਲਪਮੈਂਟ ਅਥਾਰਟੀ ਹੈ ਜਿਹੜੀ BDA, ਤਾਂ ਇਹ ਇਹਨਾਂ ਨੇ ਦੇ ਦਿੱਤਾ।
ਹੂੰ। ਜੀ ਜੀ।
ਕਾਹਦੇ ਵਾਸਤੇ? ਮਤਲਬ ਕਿ ਗੈਰ ਰਿਹਾਇਸ਼ੀ ਅਤੇ ਖਾਸ ਤੌਰ 'ਤੇ ਵਪਾਰਕ ਸਥਾਨਾਂ ਵਾਸਤੇ, ਵਾਟਰ ਟਰੀਟਮੈਂਟ ਪਲਾਂਟ ਵਾਸਤੇ, ਬੱਸ ਸਟੈਂਡ ਵੀ ਹੈ।
ਹੂੰ। ਵੈਸੇ ਇਹਦੀ ਚਰਚਾ ਕਾਫੀ ਟਾਈਮ ਦੀ ਹੋ ਰਹੀ ਹੈ।
ਇਹਦਾ ਮਤਲਬ ਕਿ ਬੱਸ ਸਟੈਂਡ, ਹਾਂਜੀ, ਬੱਸ ਸਟੈਂਡ ਇੱਧਰ ਨੂੰ ਆ ਜਾਏਗਾ।
ਜੀ।
ਯਾਨੀ ਬੱਸ ਸਟੈਂਡ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਜੋ ਜੰਮੇ ਆਪਾਂ ਬਠਿੰਡੇ ਦੇ ਵਿੱਚ ਦੇਖਿਆ ਸੈਂਟਰ 'ਚ ਹੈ, ਤਾਂ ਉਹ ਬੱਸ ਸਟੈਂਡ ਵੀ ਸ਼ਾਇਦ ਬਾਹਰ ਆ ਜਾਊਗਾ।
ਹੂੰ, ਉੱਥੇ ਦੇਖਦੇ ਹਾਂ ਜੀ। ਹੂੰ।
ਇਸ ਤੋਂ ਇਲਾਵਾ ਇੱਕ ਹਸਪਤਾਲ ਅਤੇ ਸਕੂਲਾਂ ਵਾਸਤੇ, ਯਾਨੀ 250 ਕਿੱਲੇ ਦਾ ਇਹਨਾਂ ਨੇ ਪ੍ਰਬੰਧ ਕਰ ਦਿੱਤਾ BDA ਨੂੰ ਕਿ ਲਓ ਵੀ ਚੱਕੋ ਤੁਸੀਂ, ਇਹਦੇ ਵਿੱਚ ਗੈਰ ਰਿਹਾਇਸ਼ੀ, ਵਪਾਰਕ, ਕਮਰਸ਼ੀਅਲ ਜਿੱਦਾਂ ਸਕੂਲ ਇਤਿਆਦਿਕ ਬਣਾ ਸਕਦੇ ਹੋ, ਠੀਕ ਹੈ ਜੀ।
ਜੀ। ਹੂੰ। ਜੀ ਜੀ ਜੀ। ਹੂੰ।
ਅਤੇ ਗਾਂਹ ਜਿਹੜਾ 1235 ਕਿੱਲੇ ਦਾ ਹੋਰ ਜਿਹੜਾ ਮਤਲਬ ਹੈਗਾ ਮਾਲਕੀਅਤ ਦਾ ਮਸਲਾ, ਉਹਦੇ 'ਚ ਇਹ ਹੈ ਕਿ ਉਹ ਇਹਨਾਂ ਨੇ ਪਾਵਰਕਾਮ ਨੂੰ ਵਾਪਸ ਕਰ ਦਿੱਤਾ, ਠੀਕ ਹੈ ਜੀ।
ਹੂੰ। ਜੀ। ਹੂੰ।
ਯਾਨੀ ਲਗਭਗ ਕਹਿ ਲਓ ਕਿ 1225 ਕਿੱਲਿਆਂ ਤੋਂ ਉੱਤੇ ਦਾ ਜਿਹੜਾ ਰਕਬਾ ਸੀ ਉਹ ਵਾਪਸ ਗਿਆ ਚਲਾ PSPCL ਦੇ ਕੋਲ, ਠੀਕ ਹੈ ਜੀ।
ਜੀ।
ਇਹ ਵੀ ਨਿਬੜ ਗਿਆ। ਇਸ ਤੋਂ ਇਲਾਵਾ 173 ਕਿੱਲਿਆਂ 'ਚ ਹੈ ਝੀਲਾਂ ਵਾਲਾ ਰਕਬਾ,
ਹੂੰ।
ਝੀਲਾਂ ਕੋਲ ਬਠਿੰਡੇ ਕੋਠੀ ਪਾ ਦੇ ਮਾਹੀਆ।
ਜੀ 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 ਜੀ।
ਦੇਖ ਲਓ, ਗਾਣੇ ਬਣਦੇ ਸੀ ਕਈ, ਦੌਰ ਇਸ ਤਰ੍ਹਾਂ ਦੇ ਹੁੰਦੇ ਆ।
ਗਾਣੇ ਬਣਦੇ ਸੀ ਬਿਲਕੁਲ। ਪਰ ਉਦੋਂ ਥਰਮਲ ਦਾ ਧੂੰਆਂ ਵੀ ਉੱਡਦਾ ਸੀ ਮਿੰਟੂ ਜੀ, ਉਹ ਵੀ ਉੱਡਣੋਂ ਹਟ ਗਿਆ।
ਹਾਂਜੀ, ਤਾਂ ਇਹਦਾ ਜਿਹੜਾ ਹੈਗਾ ਤਿੰਨ ਝੀਲਾਂ ਦਾ ਜਿਹੜਾ ਪ੍ਰਸ਼ਾਸਨਿਕ ਕੰਟਰੋਲ ਆ, ਇਹ BDA ਦੇ ਕੋਲ ਹੀ ਜਿਹੜਾ ਰਹੇਗਾ, ਜਦ ਕਿ ਮਾਲਕਾਨਾ ਹੱਕ ਜਿਹੜਾ ਝੀਲਾਂ ਦਾ ਉਹ PSPCL ਦੇ ਕੋਲ ਹੀ ਰਹੂਗਾ।
ਜੀ। ਹੂੰ ਹੂੰ। ਜੀ।
ਠੀਕ ਹੈ ਜੀ। ਪ੍ਰਬੰਧ ਮਤਲਬ ਕਿ ਹੁਣ ਉਹ ਸਾਂਭਣਗੇ ਝੀਲਾਂ ਦਾ ਦੇਖ ਰੇਖ ਵਾਲਾ BDA ਵਾਲੇ, ਪਰ ਜਿਹੜੀ ਉਹਦੀ ਮਾਲਕੀਅਤ ਹੈ ਉਹ ਪੂਰਨ ਤੌਰ ਤੇ ਜਿਹੜੀ ਹੈ ਉਹ ਰਹੇਗੀ ਪਾਵਰਕੌਮ ਦੀ।
ਹੂੰ। ਜੀ।
ਪਾਵਰਕੌਮ ਦੀ ਪਾਵਰ ਪੂਰੀ ਕਾਇਮ ਕਰ ਦਿੱਤੀ ਗਈ ਹੈ ਜੀ।
ਹੂੰ। ਪੂਰੀ ਰਹੇਗੀ ਬਿਲਕੁਲ ਜੀ।
ਸੋ ਇਹ ਸਾਰਾ ਕੁਛ ਹੈ ਜੀ, ਜਿੰਨਾ ਕੁ ਮੋਟੇ ਤੌਰ ਤੇ ਆਪਾਂ ਇਸ ਚੀਜ਼ ਨੂੰ ਸਮਝੀਏ। ਤੇ ਨਾਲ ਇੱਥੇ ਸੈਰ ਸਪਾਟਾ ਕੇਂਦਰ ਜਿਹੜਾ ਹੈ ਉਹਨੂੰ ਵਿਕਸਿਤ ਕਰਨ ਦਾ ਫੈਸਲਾ ਲਿਆ, ਤੇ ਇਹਦੇ ਵਿੱਚ ਜਿਹੜਾ ਲਾਭ ਹੋਏਗਾ ਉਹ 80-20 ਦੀ ਰੇਸ਼ੋ ਦੇ ਨਾਲ PSPCL ਤੇ ਬਠਿੰਡਾ ਜਿਹੜਾ ਡਿਵੈਲਪਮੈਂਟ ਅਥਾਰਟੀ BDA ਇਹ ਆਪਸ ਦੇ ਵਿੱਚ ਸ਼ੇਅਰ ਕਰਨਗੇ।
ਹੂੰ। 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 ਜੀ ਜੀ।
ਸੋ ਇਹ ਫੈਸਲਾ ਆਇਆ ਕਿ ਬਈ ਅਸੀਂ ਹੁਣ ਹੌਲੀ ਹੌਲੀ ਦੇਖਾਂਗੇ ਕਿ ਬਠਿੰਡਾ ਥਰਮਲ ਜਿਹੜਾ ਬੜੀ ਜਿਹਦੀ ਇਹ ਬੇਸ਼ਕੀਮਤੀ ਲੈਂਡ ਸੀਗੀ, ਉਹ ਹੁਣ ਹੌਲੀ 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 ਵੱਖ-ਵੱਖ ਕਾਰਜਾਂ ਵਾਸਤੇ ਵੰਡਣੀ ਸ਼ੁਰੂ ਕਰ ਦਿੱਤੀ ਆ।
ਹੂੰ। ਲੈਂਡ ਬਿਲਕੁਲ। ਹੂੰ।
ਇਹ ਝੀਲਾਂ ਕਦੋਂ ਤੱਕ ਜਿਉਂਦਾ ਰੱਖਦੀਆਂ ਆਪਣੇ ਆਪ ਨੂੰ, ਇਹ ਵੀ ਇੱਕ ਵੱਡਾ ਸਵਾਲ ਹੈ, ਕਿਉਂਕਿ ਉਹ ਲੋਕੇਸ਼ਨ ਜਿਹੜੀ ਹੈ ਨਾ ਇਸ ਵੇਲੇ ਪ੍ਰਾਈਮ ਲੋਕੇਸ਼ਨ ਹੈ ਇਸ ਵੇਲੇ, ਤੇ ਉਹਦੇ ਵਿੱਚ ਹੀ ਉਹ ਇੱਕ ਰੈਸਟ ਹਾਊਸ ਵੀ ਹੈ ਜਿਹਦੇ ਵਿੱਚ ਮਾਨ ਸਾਹਿਬ ਨੇ ਰਾਤ ਗੁਜ਼ਾਰੀ ਸੀਗੀ।
ਜੀ। ਸਵਾਲ ਹੈ ਤੇ ਬਾਕੀ ਦੇਖੋ ਜਿਹੜਾ ਕੁਛ ਕਹਿ ਰਹੇ ਆ ਸੱਚਮੁੱਚ। ਹੂੰ।
ਚੰਨ ਕਿੱਥਾਂ ਗੁਜ਼ਾਰੀ ਹੈ ਰਾਤ ਵੇ, ਇੱਕ ਰਾਤ ਉਹਨਾਂ ਨੇ ਵੀ ਉੱਥੇ ਗੁਜ਼ਾਰੀ ਸੀਗੀ।
<laughs> ਰਾਤ ਵੇ। ਜੀ।
ਬੜਾ ਸ਼ਾਨਦਾਰ ਆ ਉਹ। ਕਿਤੇ ਲੰਘਦੇ ਟੱਪਦੇ ਸੁਖਮ ਸਾਹਿਬ ਕਿਤੇ ਬਿਤਾਇਓ ਦੋ ਪਲ ਉੱਥੇ, ਤੁਸੀਂ ਚਲੇ ਜਾਓ।
ਹੂੰ ਹੂੰ। ਨਹੀਂ, ਆਪਾਂ ਨੂੰ ਤੇ ਕੌਣ ਵੜਨ ਦਿੰਦਾ ਜੀ ਉੱਥੇ ਜਿੱਥੇ ਸੀਐਮ ਸਾਹਿਬ ਰਹਿ ਗਏ ਨੇ।
ਉਹ ਕੋਈ ਗੱਲ ਨਹੀਂ ਹੈ ਜੀ, ਵੜਨ ਨੂੰ ਕੀ ਹੈ, ਬਸ ਕੋਈ ਨਹੀਂ, ਤੂੰ ਫੋਨ ਫਾਨ ਕਰਾ ਲਿਓ, ਤੁਹਾਡੇ ਗੁਆਂਢੀ ਪਾਵਰਫੁੱਲ ਬੰਦੇ ਆ।
ਖੈਰ। ਹੂੰ। ਫਿਰ ਇਹਨਾਂ ਨੇ ਕਹਿਣਾ ਵੀ ਹੁਣ ਸਾਡੀ ਵਾਰੀ ਆਈ ਹੈ, ਹੁਣ ਨਹੀਂ ਵਿਹਲਾ ਹੁੰਦਾ। ਖੈਰ, ਜੱਟ ਔਨ ਫਾਇਰ ਜੀ ਕਹਿ ਰਹੇ ਕਿ ਨੌਕਰੀਆਂ ਤਾਂ ਨਹੀਂ ਕੱਢਦੇ, ਕਹਿੰਦੇ ਨੌਕਰੀਆਂ ਦੇ ਵਿੱਚੋਂ ਕੱਢੀ ਜਾਂਦੇ ਆ। ਤੇ ਅਗਿੰਨੀ ਜੀ, ਇਹ ਗੱਲ ਆਪਾਂ ਪਹਿਲਾਂ ਕਰ ਚੁੱਕੇ ਹਾਂ ਜੀ। ਖੈਰ, ਕਹਿੰਦੇ ਪੰਜਾਬ ਵਿੱਚ ਵੀ ਕਹਿੰਦੇ ਸ਼ੀਸ਼ ਮਹਿਲ ਬਣ ਰਿਹਾ, ਡਿਫੈਂਡਰ ਜੀ ਕਹਿ ਰਹੇ ਨੇ। ਉਹ ਭਾਈ ਉਹਦੀਆਂ ਗੱਲਾਂ ਹੀ ਤਾਂ ਹੋ ਰਹੀਆਂ ਵੀ ਰੰਗ ਰੁੰਗ ਹੋ ਰਿਹਾ, ਹੁਣ ਅੱਗੇ ਕੀ ਲੱਗਦਾ ਆਪਾਂ ਨੂੰ ਪਤਾ ਨਹੀਂ। ਸੰਧੂ ਸਾਹਿਬ ਕਹਿ ਰਹੇ ਨੇ ਕਿ ਹੁਣ ਤੇ ਖਾਲੀ ਪੀਪਾ ਵੀ ਨਹੀਂ ਕਹਿ ਸਕਦੇ।